ਸਿੱਧੂ ਮੂਸੇਵਾਲਾ। ਤਾਂ ਮੇਰੇ ਇਕੱਲੇ ਦੀ ਅਰਦਾਸ ਨਹੀਂ, ਇਹ ਸਾਰੇ ਸੰਸਾਰ ਦੀ ਅਰਦਾਸ ਆ ਕਿ ਸਿੱਧੂ ਆ ਜੇ। ਤੇ ਸਿੱਧੂ ਦੀ ਗੱਲ ਚੱਲਦੀ ਆ ਨਾ, ਮੈਂ ਤਾਂ ਕੀ ਪੱਥਰ ਵੀ ਪਿਘਲ ਜਾਣਗੇ। ਦੇਖੋ ਉਹਦੀ ਥਾਪੀ ਬੜੀ ਮਸ਼ਹੂਰ ਆ, ਮੈਂ ਗਾਣੇ 'ਚ ਵੀ ਪਾਇਆ, ਸੱਥ 'ਚ ਖੜੋ ਕੇ ਮਾਰੇ ਥਾਪੀਆਂ, ਪੁੱਤ ਜੱਟ ਦਾ ਜਵਾਨ ਹੋ ਗਿਆ। ਉਹ ਸਿੱਧੂ ਦੀ ਥਾਪੀ ਬੜੀ ਮਸ਼ਹੂਰ ਸੀ, ਉਹਨੇ ਫਿਲਮ ਮੂਸਾ ਜੱਟ 'ਚ ਵੀ ਮਾਰੀ ਸੀ।
ਅੱਛਾ, ਮੈਨੂੰ ਨਾ ਪਤਾ ਲੱਗਿਆ ਵੀ ਤੁਸੀਂ ਟੈਟੂ ਵੀ ਬਣਾਇਆ ਹੋਇਆ, ਜੇ ਮਾੜਾ ਦਿਖਾ ਦਿਓ, ਕਿਉਂਕਿ ਇਹ ਕਿਤੇ ਨਾ ਕਿਤੇ, ਕਿਉਂਕਿ ਇਹ ਚੀਜ਼ਾਂ ਪਿਆਰ ਦੀ ਨਿਸ਼ਾਨੀ ਹੁੰਦੀ।
ਦੇਖੋ, ਸਿੱਧੂ ਮੂਸੇਵਾਲਾ 29/5/2022, ਇਹ ਜਿਹੜਾ ਕਲਹਿਣਾ ਦੇਣਾ ਮੈਨੂੰ ਭੁੱਲਣਾ ਨਹੀਂ, ਮੈਨੂੰ ਨਹੀਂ ਭੁੱਲਣਾ ਕਿ ਸਾਰੀ ਦੁਨੀਆ ਨੂੰ ਨਹੀਂ ਭੁੱਲਣਾ। ਔਰ ਮੈਂ ਲਿਖਾ ਲਿਆ ਇੱਥੇ ਆਦੀ ਬਾਂਹ 'ਤੇ, ਮੇਰੇ ਨਾਲ ਹੀ ਜਾਊਗਾ ਜਦੋਂ ਮੈਂ ਸਿਵਿਆਂ 'ਚ ਜਾਊਂਗਾ ਤੇ ਸਿੱਧੂ ਵੀ ਮੇਰੇ ਨਾਲ ਹੋਊਗਾ।
ਠੀਕ। ਅੱਛਾ ਬਾਈ, ਬਹੁਤ ਸਾਰੇ ਕਲਾਕਾਰ ਸੀਗੇ, ਚਲੋ ਇਹ ਸਵਾਲ ਤੁਸੀਂ ਇੰਡਸਟਰੀ ਦੇ ਹੋ, ਵੀ ਬਹੁਤ ਸਾਰੇ ਕਲਾਕਾਰ ਉਦੋਂ ਬਹੁਤ ਨਾਲ ਦਿਖਾਉਂਦੇ ਸੀ, ਪਰ ਜਦੋਂ ਕਿਤੇ ਨਾ ਕਿਤੇ ਬਾਪੂ ਜੀ ਨੇ ਗੁਹਾਰ ਵੀ ਲਗਾਈ ਆ ਜਾਂ ਕਈ ਵਾਰੀ ਕਿਹਾ ਵੀ ਆ ਵੀ ਕਲਾਕਾਰਾਂ ਨੂੰ ਵੀ ਯਾਰ ਸਾਥ ਦਿਓ, ਨਾਲ ਖੜੋ, ਤਾਂ ਸਾਰੇ ਕੰਨੀ ਕਤਰਾ ਗਏ। ਤੁਸੀਂ ਇੰਡਸਟਰੀ ਦਾ ਕਿਹੋ ਜਿਹਾ ਰੂਪ ਦੇਖਦੇ?
ਦੇਖੋ, ਕਿਸੇ ਨਾ ਕਿਸੇ ਦੀ ਨਾ ਕੋਈ ਮਜਬੂਰੀ ਹੋ ਸਕਦੀ ਹੈ, ਸਾਰੀ ਇੰਡਸਟਰੀ ਨਾਲ ਆ ਉਹਨਾਂ ਦੀ, ਇਹੋ ਜਿਹੀ ਗੱਲ ਨਹੀਂ ਹੈਗੀ। ਅੱਜ ਸਾਰੀ ਇੰਡਸਟਰੀ ਸੁੱਖਾਂ ਸੁੱਖ ਰਹੀ ਹੈ, ਸਾਡੇ ਗਾਣੇ ਨੂੰ ਸਾਰੇ ਲੋਕ ਸ਼ੇਅਰ ਕਰ ਰਹੇ ਨੇ, ਠੀਕ ਹੈ। ਜਿਨ੍ਹਾਂ ਨਾਲ ਸਿੱਧੂ ਦੀ ਨਹੀਂ ਸੀ ਬਣਦੀ ਉਹ ਵੀ ਸ਼ੇਅਰ ਕਰ ਰਹੇ ਨੇ ਕਿ ਨਿੱਕੇ ਪੈਰੀਂ ਆ ਜਾ, ਹੈ ਨਾ। ਪਰ ਮੈਂ ਇਹ ਕਹਿੰਦਾ ਕਿਸੇ ਨਾ ਕਿਸੇ ਦੀ ਕੋਈ ਮਜਬੂਰੀ ਹੋ ਸਕਦੀ ਆ, ਉਹ ਨਾ ਗਿਆ ਹੋਵੇ, ਇੱਦਾਂ ਦਾ ਕੁਛ ਨਹੀਂ ਆ। ਸਾਰੇ ਸਿੱਧੂ ਨੂੰ ਪਿਆਰ ਕਰਦੇ। ਕਈ ਲੋਕ ਇੱਦਾਂ ਦੇ ਵੀ ਹੋ ਸਕਦੇ ਆ ਕਿ ਜਿਨ੍ਹਾਂ ਦਾ ਦਿਲ ਇੰਨਾ ਕਮਜ਼ੋਰ ਹੋਵੇ, ਉੱਥੇ ਸਿੱਧੂ ਦਾ ਜਿਹੜਾ ਬੁੱਤ ਲੱਗਿਆ ਉਹਨੂੰ ਦੇਖ ਕੇ ਜਾਂ ਇੰਨੇ ਕੁ ਭਾਵੁਕ ਹੋ ਜਾਣ, ਉਹਨਾਂ ਦਾ ਦਿਲ ਹਿਰਦਾ ਹੋ ਸਕਦਾ ਕਮਜ਼ੋਰ ਹੋਵੇ, ਪਰ ਨਹੀਂ, ਸਿੱਧੂ ਦੇ ਨਾਲ ਆ ਸਾਰੇ।
ਅੱਛਾ, ਮੈਂ ਨਾ ਪਿਛਲੇ ਦਿਨੀ ਗਿਆ ਤੇ ਕਈ ਬੰਦੇ ਤਾਂ ਉੱਥੇ ਦੇਖਿਆ ਹੋਣਾ ਵੀ ਪੱਟ ਤੇ ਥਾਪੀ ਮਾਰ ਕੇ ਆਉਂਦੇ ਆ ਕਿ ਜਿਵੇਂ ਸ਼ਰਧਾਂਜਲੀ ਨਹੀਂ ਦੇ ਕੇ ਆਉਂਦੇ।
ਦੇਖੋ, ਉਹਦੀ ਥਾਪੀ ਬੜੀ ਮਸ਼ਹੂਰ ਆ, ਮੈਂ ਗਾਣੇ 'ਚ ਵੀ ਪਾਇਆ, ਸੱਥ 'ਚ ਖੜੋ ਕੇ ਮਾਰੇ ਥਾਪੀਆਂ, ਪੁੱਤ ਜੱਟ ਦਾ ਜਵਾਨ ਹੋ ਗਿਆ। ਉਹ ਸਿੱਧੂ ਦੀ ਥਾਪੀ ਬੜੀ ਮਸ਼ਹੂਰ ਸੀ, ਉਹਨੇ ਫਿਲਮ ਮੂਸਾ ਜੱਟ 'ਚ ਵੀ ਮਾਰੀ ਸੀ, ਜਦੋਂ ਗਾਣਾ ਐਂਟਰੀ 'ਤੇ ਚੱਲਦਾ ਮੇਰਾ, ਉਹਨੇ ਥਾਪੀ ਮਾਰੀ ਸੀ ਉਸ 'ਚ, ਤੇ ਉਹਦੀ ਥਾਪੀ ਮਸ਼ਹੂਰ ਸੀ, ਉਹਦੀ ਥਾਪੀ ਨੂੰ ਲੋਕੀ ਫੋਲੋ ਕਰਦੇ ਆ, ਹਨਾ।
ਠੀਕ ਹੈ।
ਤੁਸੀਂ ਇਹ ਦੇਖੋ ਕਿ ਸਿੱਧੂ ਇੱਕ ਇਹੋ ਜਿਹਾ ਕਲਾਕਾਰ ਹੋਇਆ ਜਿੱਥੇ ਪੰਜਾਬੀ ਨੂੰ ਲੋਕ ਜਾਣਦੇ ਤੱਕ ਨਹੀਂ, ਉਹਨਾਂ ਨੂੰ ਪਤਾ ਨਹੀਂ ਪੰਜਾਬੀ ਕੀ ਚੀਜ਼ ਹੈ, ਠੀਕ ਹੈ।
ਬਿਲਕੁਲ।
ਕਾਲੇ ਗੋਰੇ ਉਹ ਪੰਜਾਬੀ ਦੇ ਵਿੱਚ ਸਿੱਧੂ ਦੀਆਂ ਵੀਡੀਓ ਪਾ ਰਹੇ ਨੇ। ਸਾਡੇ ਜਿਹੜਾ ਰਿਐਕਸ਼ਨ ਵੀਡੀਓ ਕਹਿੰਦੇ ਆ, ਨਿੱਕੇ ਪੈਰੀ 'ਤੇ ਪਾਈ ਹੈ ਸਿੱਧੂ ਮੂਸੇਵਾਲੇ ਦਾ ਨਾਮ ਲੈ ਲੈ ਕੇ ਲੋਕਾਂ ਨੇ। ਤੇ ਸਿੱਧੂ ਮੂਸੇਵਾਲੇ ਨੇ ਸਾਡੀ ਪੰਜਾਬੀ ਭਾਸ਼ਾ ਲਈ ਬਹੁਤ ਵੱਡਾ ਯੋਗਦਾਨ ਪਾਇਆ। ਇੱਦਾਂ ਦੀ ਗੱਲ ਨਹੀਂ, ਸਿੱਧੂ ਨੂੰ ਕਦੇ ਵੀ ਭੁੱਲਿਆ ਨਹੀਂ ਜਾ ਸਕਦਾ।
ਅੱਛਾ, ਤੁਹਾਡੇ ਨਾਲ ਕੋਈ ਹੁਣ ਜਦੋਂ ਗਾਣਾ ਲਿਖਿਆ ਜਾਂ ਗਾਣਾ ਆ ਗਿਆ ਤਾਂ ਕਿਹੜੀਆਂ ਸਿੱਧੂ ਦੀਆਂ ਯਾਦਾਂ ਨੇ ਜਿਹੜੀਆਂ ਨੇ ਤੁਹਾਨੂੰ ਤੰਗ ਕਰਿਆ ਕਿ ਸਿੱਧੂ ਐਂ ਕਹਿੰਦਾ ਹੁੰਦਾ ਸੀ, ਜਾਂ ਮੈਨੂੰ ਕੋਈ ਜਿਹੜੀ ਗੱਲ ਤੁਹਾਡੇ ਨਾਲ ਅਧੂਰੀ ਰਹਿ ਗਈ ਹੋਵੇ, ਜਿਹੜੀ ਪੂਰੀ ਨਾ ਹੋ ਸਕੀ ਹੋਵੇ ਅੱਜ ਤੱਕ?
ਮੈਨੂੰ ਨਾ ਕੁਛ ਦਿਨ ਪਹਿਲਾਂ ਮੈਂ ਇੱਕ ਗਾਣਾ ਸੁਣ ਕੇ ਆਇਆ, ਥਾਪੀਆਂ ਗਾਣਾ। ਉਹ ਸਾਡੇ ਪ੍ਰੋਡਿਊਸਰ ਸਾਹਿਬ ਦੇ ਮੈਂ ਘਰ ਗਿਆ ਅਤੇ ਉਹਨਾਂ ਨੇ ਮੈਨੂੰ ਗਾਣਾ ਸੁਣਾਇਆ।
ਜੀ।
ਮੈਂ ਸੱਚੀਓ ਉਦਾਸ ਵੀ ਹੋਇਆ, ਅੰਦਰੋਂ ਮੈਨੂੰ ਐਂ ਲੱਗਾ ਯਾਰ ਵੀ ਸਿੱਧੂ ਦੀ ਆਵਾਜ਼ ਮੇਰੇ ਗਾਣੇ ਨੂੰ ਮਿਲੀ ਆ, ਉਹ ਗਾਣਾ ਥਾਪੀਆਂ ਵਾਲਾ ਜਿਹੜਾ ਫਿਲਮ 'ਚ ਆਇਆ ਸੀ, ਸਿੱਧੂ ਨੇ ਵੀ ਗਾਇਆ ਹੋਇਆ ਉਹ ਸੋਲੋ, ਉਹ ਵੀ ਰਿਲੀਜ਼ ਹੋਊਗਾ।
ਅੱਛਾ।
ਮੈਂ ਸੁਣ ਕੇ ਆਇਆ, ਮੈਂ ਬੜਾ ਭਾਵੁਕ ਹੋਇਆ ਯਾਰ ਵੀ ਸਿੱਧੂ ਨੇ ਤਾਂ ਮੈਨੂੰ ਦੱਸਿਆ ਵੀ ਨਹੀਂ ਹਨਾ ਵੀ ਰਿਕਾਰਡ ਕੀਤਾ। ਉਦੋਂ ਪਹਿਲਾਂ ਗੁਲਾਬ ਸਿੱਧੂ ਦੀ ਆਵਾਜ਼ 'ਚ ਵੀ ਰਿਕਾਰਡ ਕਰਕੇ ਰੱਖੀ ਬੈਠਾ ਉਹ।
ਅੱਛਾ, ਉਹੀ ਗੀਤ।
ਹਾਂ, ਉਹੀ ਗੀਤ ਗੁਲਾਬ ਸਿੱਧੂ ਦੀ ਆਵਾਜ਼ ਦੇ ਵਿੱਚ ਵੀ ਹੈ, ਜੋੜੀ ਨੇ ਵੀ ਗਾਤਾ ਸੀ, ਤੇ ਹੁਣ ਉਹ ਆਪਣਾ ਸਿੱਧੂ ਦੀ ਆਵਾਜ਼ ਆਪ ਦੇ ਵਿੱਚ ਵੀ ਮੈਂ ਸੁਣ ਕੇ ਆਇਆ ਪੂਰਾ ਗਾਣਾ। ਸਾਡੇ ਜਿਹੜੇ ਫਿਲਮ ਦੇ ਪ੍ਰੋਡਿਊਸਰ ਸਾਹਿਬ ਸੀਗੇ ਮੂਸਾ ਜੱਟ ਦੇ, ਉਹਨਾਂ ਦੇ ਘਰ ਮੈਂ ਗਿਆ ਸੀ, ਉੱਥੇ ਸੁਣ ਕੇ ਆਇਆ।
ਅੱਛਾ, ਹੁਣ ਕੀ ਕੀ ਲੱਗ ਰਿਹਾ ਵੀ ਅੱਗੇ ਜਿਹੜੀਆਂ ਗੱਲਾਂ ਨੇ ਜਿਹੜੀਆਂ ਮਤਲਬ ਪਰਿਵਾਰ ਵੱਲੋਂ ਤਾਂ ਕਿਹਾ ਗਿਆ ਵੀ ਜੇ ਕੋਈ ਖੁਸ਼ੀ ਹੋਊਗੀ ਤਾਂ ਸਾਂਝੀ ਕਰ ਦਿੱਤੀ ਜਾਵੇਗੀ?
ਦੇਖੋ, ਏਡੀ ਵੱਡੀ ਖੁਸ਼ੀ ਹੈ ਜਿਹੜੀ ਸਾਰੇ ਸੰਸਾਰ ਦੀ ਖੁਸ਼ੀ ਹੈ, ਇਕੱਲੇ ਬਲਕੌਰ ਸਿੰਘ ਬਾਪੂ ਦੀ ਖੁਸ਼ੀ ਨਹੀਂ, ਮਾਤਾ ਚਰਨ ਕੌਰ ਇਕੱਲਿਆਂ ਦੀ ਖੁਸ਼ੀ ਨਹੀਂ ਇਹ। ਇਸ ਖੁਸ਼ੀ ਹੈ ਜਿਹੜੀ ਸਾਰੇ ਸੰਸਾਰ ਦੀ ਖੁਸ਼ੀ ਆ, ਸਾਰਾ ਸੰਸਾਰ ਮੰਗ ਰਿਹਾ ਸਿੱਧੂ ਮੂਸੇਵਾਲੇ ਨੂੰ, ਹਨਾ?
ਅੱਛਾ।
ਤੇ ਉਹ ਢੋਲ ਵੱਜ ਜਾਣੇ ਉਦੋਂ, ਠੀਕ ਹੈ। ਮੈਂ ਤਾਂ ਇਹੀ ਮੀਡੀਆ ਨੂੰ ਪਹਿਲਾਂ ਵੀ ਬੇਨਤੀ ਕੀਤੀ, ਹੁਣ ਵੀ ਕਰਦਾ, ਗਲਤ ਖਬਰਾਂ ਨਾ ਫੈਲਾਓ, ਠੀਕ ਹੈ। ਜਦੋਂ ਕੁਝ ਹੋ ਗਿਆ ਇਦਾਂ ਦਾ, ਤੁਹਾਨੂੰ ਆਪਣੇ ਆਪ ਪਤਾ ਲੱਗ ਗਿਆ ਨਾ, ਬਾਪੂ ਜੀ ਖੁਦ ਸ਼ੇਅਰ ਕਰਨਗੇ ਉਹਨਾਂ ਚੀਜ਼ਾਂ ਨੂੰ।
ਅੱਛਾ, ਕਿਸੇ ਦਾ ਫੋਨ ਵੀ ਆਇਆ? ਫੈਨ ਫੋਨ ਹੁੰਦੇ ਨੇ ਜਿਹੜੇ ਹਰ ਇੱਕ ਨੂੰ ਚਾਹਣ ਵਾਲੇ ਹੁੰਦੇ ਨੇ, ਉਹ ਫੋਨ ਵੀ ਕਰਦੇ ਨੇ ਕਿ ਯਾਰ ਅਸੀਂ ਤਾਂ ਗੀਤ ਸੁਣ ਕੇ ਰੋਈ ਜਾਂਦੇ ਆ।
ਬਾਈ ਜੀ, ਇਸ ਸੀਜ਼ਨ ਦਾ ਸਭ ਤੋਂ ਵੱਡਾ ਗਾਣਾ ਮੇਰਾ ਹਿੱਟ ਹੋਇਆ, ਆਪਾਂ ਤੜਕੇ ਲੜਕੇ ਹੱਥ ਨੇ ਇੱਕੋ ਜਿਹੇ।
ਇੱਕੋ ਜਿਹੇ।
ਉਹਦੇ ਮੈਨੂੰ ਹਜ਼ਾਰਾਂ ਫੋਨ ਆਏ, ਬਹੁਤ ਸ਼ਾਬਾਸ਼ ਮਿਲੀ, 1 ਮਿਲੀਅਨ ਰੀਲ ਵੀ ਕ੍ਰਾਸ ਕਰ ਗਈ, ਬਹੁਤ ਵੱਡਾ ਗਾਣਾ ਹਿੱਟ ਹੋ ਗਿਆ, ਡੀਜਿਆਂ 'ਤੇ ਵੀ ਵੱਜਿਆ। ਪਰ ਉਸ ਤੋਂ ਵੀ ਵੱਧ ਮੈਨੂੰ ਜਿਹੜੇ ਫੋਨ ਆਏ ਆ ਇੱਕ ਵੀਕ ਦੇ ਵਿੱਚ ਵਿੱਚ ਹੀ ਨਿੱਕੇ ਪੈਰੀਂ ਦੇ ਆਏ ਆ।
ਜੀ।
ਮੈਨੂੰ ਬਾਹਰਲੇ ਮੁਲਕਾਂ ਤੋਂ ਫੋਨ ਆਉਂਦੇ ਆ, ਬਾਈ ਤੁਸੀਂ ਯਾਰ ਆਹ ਚੰਗਾ ਕੰਮ ਕੀਤਾ ਹਨਾ, ਤੁਸੀਂ ਅਰਦਾਸ ਕੀਤੀ ਆ।
ਬਿਲਕੁਲ।
ਇੱਕ ਵੀ ਕਮੈਂਟ ਉਹਦੇ ਥੱਲੇ ਮਾੜਾ ਨਹੀਂ ਹੈਗਾ ਉਸ ਗਾਣੇ ਦੇ, ਕਿਉਂਕਿ ਅਸੀਂ ਮਾੜਾ ਨਾ ਤਾਂ ਫੇਮ ਲੈਣ ਲਈ ਕੀਤਾ, ਨਾ ਹੀ ਕਿਸੇ ਨੂੰ ਮਾੜਾ ਕਿਹਾ। ਅਸੀਂ ਤਾਂ ਇਹ ਕਿਹਾ ਕਿ ਦੁਬਾਰਾ ਆ ਜੇ।